ਗੁਰੂ ਹਰਸਹਾਏ ਦੇ ਵਿੱਚ ਅੱਜ ਸਕੂਲ ਦੇ ਵਿਦਿਆਰਥੀਆਂ ਨੂੰ ਉਹਨਾਂ ਦੇ ਸਰੀਰਕ ਸੰਬੰਧੀ ਜਾਣਕਾਰੀ ਦੇਣ ਦੇ ਲਈ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿੱਥੇ ਸਮਾਜ ਸੇਵੀ ਮੋਟੀਵੇਸ਼ਨ ਸਪੀਕਰ ਮੈਡਮ ਬਕਾਇਦਾ ਇੱਥੇ ਪਹੁੰਚੇ ਹੈਗੇ ਆ। ਇੱਕ ਇੱਕ ਗੱਲਬਾਤ ਉਹਨਾਂ ਨੇ ਸਟੇਜ ਦੇ ਉੱਤੇ ਦੱਸੀ। ਮੈਮ, ਸਭ ਤੋਂ ਪਹਿਲਾਂ ਸਵਾਗਤ ਹੈ ਗੁਰੂ ਹਰਸਹਾਏ ਸ਼ਹਿਰ ਦੇ ਵਿੱਚ।
Thank you ਜੀ, thank you so much ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਮੈਂ ਕਿੱਦਾਂ ਲੱਗਿਆ ਅੱਜ ਦਾ ਐਕਸਪੀਰੀਅੰਸ? ਤੁਸੀਂ ਸਟੇਜ ਤੇ ਸੰਬੋਧਨ ਕਰ ਰਹੇ ਹੈਗੇ ਸੀ, ਗੁੱਡ ਟੱਚ ਬੈਡ ਟੱਚ, ਪੂਰੀ ਜਾਣਕਾਰੀ ਜਿਹੜੀ ਵਿਸਥਾਰਪੂਰਵਕ ਇਹਨਾਂ ਬੱਚਿਆਂ ਨੂੰ ਦਿੱਤੀ, ਬੱਚੇ ਵੀ ਬੜੇ ਧਿਆਨ ਨਾਲ ਸੁਣ ਰਹੇ ਸੀ।
ਹਾਂਜੀ, ਪਹਿਲੀ ਗੱਲ ਤਾਂ ਦੇਖੋ ਜੀ, ਧੰਨਵਾਦ ਕਰਦੇ ਆ ਐਮਐਲਏ ਰਮਿੰਦਰ ਸਿੰਘ ਅਵਲਾ ਜੀ ਦਾ, ਜਿਨ੍ਹਾਂ ਦੇ ਇਹ ਜੋ ਕੰਪੇਨ ਉਹਨਾਂ ਨੇ ਚਲਾਈ ਹੋਈ ਆ ਬੱਚਿਆਂ ਦੇ ਲਈ, ਹੈ ਨਾ, ਜਿਹਦੇ ਵਿੱਚ 1 ਲੱਖ ਜਿਹੜੇ ਪੈਡਸ ਨੇ ਉਹ ਹੁਣ ਤੱਕ ਡਿਸਟਰੀਬਿਊਟ ਹੋ ਚੁੱਕੇ ਨੇ। ਤੇ ਮੈਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ ਉਹਨਾਂ ਦੇ ਸੱਦੇ ਦੇ ਉੱਪਰ, ਤੇ ਬਹੁਤ ਚੰਗਾ ਲੱਗਿਆ ਮੈਨੂੰ ਇੱਥੇ। ਮਨਦੀਪ ਭੈਣ, ਮਨਦੀਪ ਟਾਂਗਰਾ ਭੈਣ ਨੇ ਮੈਨੂੰ ਇੱਥੇ ਸੱਦਾ ਦਿੱਤਾ ਕਿ ਮੈਂ ਵੀ ਚੱਲ ਰਹੀ ਹਾਂ, ਤੁਸੀਂ ਵੀ ਨਾਲ ਚੱਲੋ ਜੀ, ਹੈ ਨਾ। ਉਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਜਦੋਂ ਅਸੀਂ ਸਕੂਲ ਦੇ ਵਿੱਚ ਅੱਜ ਇੱਥੇ ਆਏ ਤਾਂ ਜਦੋਂ ਬੱਚਿਆਂ ਨੂੰ ਇੰਨੇ ਅਨੁਸ਼ਾਸਨ ਦੇ ਵਿੱਚ ਦੇਖਿਆ ਤਾਂ ਮੈਨੂੰ ਬਹੁਤ ਚੰਗਾ ਲੱਗਿਆ, ਕਿਉਂਕਿ ਅਸੀਂ ਹੁਣ ਤੱਕ 800 ਸਕੂਲ ਕਵਰ ਕਰ ਚੁੱਕੇ ਹਾਂ ਆਲ ਓਵਰ ਇੰਡੀਆ ਦੇ ਵਿੱਚ, ਤੇ ਅੱਜ ਗੁਰੂ ਹਰਸਹਾਏ ਦੇ ਵਿੱਚ ਮੇਰਾ ਅੱਜ ਪਹਿਲੀ ਵਾਰ ਆਉਣਾ ਹੋਇਆ। ਬੜਾ ਚੰਗਾ ਲੱਗਿਆ, ਬੱਚਿਆਂ ਨੇ ਵੀ ਬੜੀ ਚੰਗੀ ਤਰੀਕੇ ਦੇ ਨਾਲ ਪੂਰੀ ਜਾਣਕਾਰੀ ਨੂੰ ਸੁਣਿਆ ਐਂਡ ਉਮੀਦ ਕਰਦੀ ਹਾਂ, ਇਸ ਗੱਲ ਦੀ ਹੋਪ ਹੈਗੀ ਹੈ ਕਿ ਉਹ ਅੱਗੇ ਵੀ ਇਹ ਜਾਣਕਾਰੀ ਨੂੰ ਸਾਂਝਾ ਕਰਨਗੇ, ਆਪ ਵੀ ਸੇਫ ਰਹਿਣਗੇ ਔਰ ਬਾਕੀਆਂ ਨੂੰ ਵੀ ਸੇਫ ਰੱਖਣਗੇ, ਜਿੰਨੇ ਵੀ ਉਹਨਾਂ ਦੇ ਛੋਟੇ ਭੈਣ ਭਰਾ ਹੈਗੇ ਨੇ।
ਜਿੱਦਾਂ ਬੱਚਿਆਂ ਦੇ ਅੱਜ ਦਾ ਮਾਹੌਲ ਚੱਲ ਰਿਹਾ ਹੈਗਾ, ਸਰੀਰ ਬਾਰੇ ਜਾਣਕਾਰੀ ਦੇ ਰਹੀ ਹੈ ਜਾਂ ਕੁਝ ਮੁਸਟੰਡੇ ਲੋਕ ਬੱਚਿਆਂ ਨੂੰ ਪਰੇਸ਼ਾਨ ਵੀ ਕਰਦੇ ਆ, ਸੈਲਫ ਡਿਫੈਂਸ ਦੇ ਲਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਸੈਮੀਨਾਰ?
ਬਿਲਕੁਲ ਜੀ, ਬਿਲਕੁਲ। ਦੇਖੋ, ਅਸੀਂ ਵੀ ਜੀ ਸਭ ਤੋਂ ਪਹਿਲਾਂ ਗੁੱਡ ਐਂਡ ਬੈਡ ਟੱਚ ਦੀ ਹੀ ਸ਼ੁਰੂਆਤ ਕੀਤੀ ਸੀ 2016 ਦੇ ਵਿੱਚ। ਲਾਸਟ ਈਅਰ ਅਸੀਂ ਇੱਕ ਨਾਲ ਹੋਰ ਇੱਕ ਜਿਹੜਾ ਹੈਗਾ ਟੌਪਿਕ ਐਡ ਔਨ ਕੀਤਾ, ਪਰਸਨਲ ਹਾਈਜੀਨ। ਜਿਹੜੀਆਂ ਸਾਡੀਆਂ ਬੱਚੀਆਂ ਨੇ, ਛੋਟੀਆਂ ਸਾਡੀਆਂ ਭੈਣਾਂ ਨੇ, ਉਹਨਾਂ ਦੇ ਲਈ ਪਰਸਨਲ ਹਾਈਜੀਨ ਦਾ ਵੀ ਅਸੀਂ ਐਡ ਔਨ ਕੀਤਾ। ਔਰ ਨਾਲ ਨਾਲ ਸਾਡੀ ਜਿਹੜੀ ਸੰਸਥਾ ਹੈਗੀ ਹੈ, ਸੈਲਫ ਡਿਫੈਂਸ ਦੇ ਉੱਪਰ ਵੀ ਅਸੀਂ ਕਲਾਸਿਸ ਲਗਾਉਂਦੇ ਰਹਿੰਦੇ ਹਾਂ। ਬੜੀ ਜਲਦੀ ਗੁਰੂ ਹਰਸਹਾਏ ਦੇ ਵਿੱਚ ਵੀ ਅਸੀਂ ਸੈਲਫ ਡਿਫੈਂਸ ਦੇ ਵਿੱਚ, ਕਿਉਂਕਿ ਸਾਡੇ ਐਨਜੀਓ ਦੇ ਵਿੱਚ ਵੀ ਇਸ ਤਰ੍ਹਾਂ ਦੇ ਮੈਂਬਰ ਹੈਗੇ ਨੇ ਜਿਹੜੇ ਸੈਲਫ ਡਿਫੈਂਸ ਦੀ ਕਲਾਸਿਸ ਦਿੰਦੇ ਨੇ, ਤਾਂ ਇਹਦੇ ਉੱਪਰ ਵੀ ਅਸੀਂ ਜ਼ਰੂਰ ਇੱਥੇ ਜਲਦੀ ਹੀ ਲਗਾਵਾਂਗੇ, ਕਿਉਂਕਿ ਸੈਲਫ ਡਿਫੈਂਸ ਜਿਹੜਾ ਹੈਗਾ ਬੜਾ ਜ਼ਰੂਰੀ ਹੈ। ਜਿਸ ਤਰ੍ਹਾਂ ਸਕੂਲਾਂ ਦੇ ਅਕਸਰ ਹੀ ਬਾਹਰ ਦੇਖਿਆ ਜਾਂਦਾ ਕਿ ਬੜੇ ਸਾਰੇ ਮੁੰਡੇ ਜਿਹੜੇ ਨੇ ਮੰਡੀਰ ਬਣਾ ਕੇ ਖੜ੍ਹੇ ਹੋ ਜਾਂਦੇ ਨੇ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ, ਤਾਂ ਇੱਥੇ ਇਹ ਹੈ ਕਿ ਕੁੜੀਆਂ ਦੇ ਅੰਦਰ ਇੱਕ ਕੌਨਫੀਡੈਂਸ ਲੈਵਲ ਵੀ ਵੱਧਦਾ ਸੈਲਫ ਡਿਫੈਂਸ ਸਿੱਖਣ ਦੇ ਨਾਲ। ਅਤੇ ਨਾਲ ਹੀ ਨਾਲ ਤੁਸੀਂ ਇਹ ਦੇਖੋ ਕਿ ਉਹਨਾਂ ਨੂੰ ਕਿਤੇ ਵੀ ਹੋਣ, ਭਾਵੇਂ ਦਿਨ ਹੈ ਭਾਵੇਂ ਰਾਤ ਹੈ, ਲੇਕਿਨ ਅਗਰ ਉਹਨਾਂ ਦੇ ਅੰਦਰ ਸੈਲਫ ਡਿਫੈਂਸ ਉਹਨਾਂ ਨੂੰ ਆਉਂਦਾ ਹੈ ਤਾਂ ਉਹਨਾਂ ਨੂੰ ਪਤਾ ਕਿ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਿਵੇਂ ਕਰਨਾ। ਤੇ ਬੜੇ ਸਾਰੇ ਟਿਪਸ ਹੁੰਦੇ ਨੇ ਇਹਦੇ ਵਿੱਚ। ਬੜੀ ਜਲਦੀ ਉਸ ਸੈਮੀਨਾਰ ਦਾ ਵੀ ਆਯੋਜਨ ਅਸੀਂ ਕਰਾਂਗੇ।
ਜਦੋਂ ਨਾਬਾਲਗ ਬੱਚੇ ਹੁੰਦੇ ਆ, ਸ਼ੋਸ਼ਣ ਦਾ ਸ਼ਿਕਾਰ ਹੋ ਜਾਂਦੇ ਆ, ਜ਼ਿਆਦਾਤਰ ਇਹ ਵੀ ਸਾਹਮਣੇ ਆਉਂਦਾ ਹੈਗਾ, ਜੋ ਕਿ ਅੰਕੜੇ ਸਾਹਮਣੇ ਆਏ ਹੈਗੇ ਆ, ਪਰਿਵਾਰਕ ਦੇ ਵਿੱਚ ਹੀ ਹੋ ਜਾਂਦਾ ਹੈਗਾ, ਇਹ ਗੱਲ ਵੀ ਅੱਜ ਕਲੀਅਰ।
ਇਹ ਸੱਚ ਹੈ ਜੀ। 80% ਜਿਹੜੇ ਕੇਸਿਸ ਨੇ ਉਹ ਇੱਦਾਂ ਦੇ ਕੇਸ ਹੁੰਦੇ ਨੇ ਜਿੱਥੇ ਉਹਨਾਂ ਦੇ ਆਪ ਦੇ ਹੁੰਦੇ ਨੇ। ਦੇਖੋ, ਕੋਈ ਵੀ ਬੱਚਾ ਹੈਗਾ, ਬੇਗਾਨੇ ਨੂੰ ਕੀ ਪਤਾ ਕਿ ਉਹ ਕਿਹੜੇ ਟਾਈਮ ਸਕੂਲ ਜਾ ਰਿਹਾ, ਕਿਹੜੇ ਟਾਈਮ ਸਕੂਲ ਤੋਂ ਘਰ ਆ ਰਿਹਾ, ਕਿਸ ਟਾਈਮ ਉਹ ਇਕੱਲਾ ਹੈ, ਹੈ ਨਾ। ਅਗਰ ਮੇਰੇ ਕੋਲੇ ਮੇਰੀ ਇਸ ਐਨਜੀਓ ਦੇ ਵਿੱਚ, ਇੱਕ ਸੋਚ ਦੇ ਵਿੱਚ ਅਗਰ 60% ਕੁੜੀਆਂ ਦੇ ਕੇਸ ਨੇ ਤਾਂ 40% ਮੁੰਡਿਆਂ ਦੇ ਕੇਸ ਵੀ ਹੈਗੇ ਨੇ ਇੱਥੇ, ਠੀਕ ਹੈ। ਤਾਂ ਉਹਦੇ ਵਿੱਚ ਜਿੱਥੋਂ ਤੱਕ ਦੇਖਿਆ ਅਸੀਂ ਤਾਂ 80% ਆਪਦੇ ਹੀ ਹੁੰਦੇ ਨੇ, ਉਹ ਹੁੰਦੇ ਨੇ ਜਿਨ੍ਹਾਂ ਨੂੰ ਬੱਚਿਆਂ ਬਾਰੇ ਪਤਾ ਹੁੰਦਾ। ਤਾਂ ਇਸ ਕਰਕੇ ਮੈਂ ਹਮੇਸ਼ਾ ਜਦੋਂ ਸਾਡਾ ਸੈਮੀਨਾਰ ਹੁੰਦਾ, ਅਸੀਂ ਹਮੇਸ਼ਾ ਇਹ ਗੱਲ ਉਹਨਾਂ ਨੂੰ, ਬੱਚਿਆਂ ਨੂੰ ਦੱਸਦੇ ਹੁੰਦੇ ਹਾਂ ਕਿ ਪਹਿਲਾਂ ਹੁੰਦਾ ਸੀ "Stranger is a danger." ਆਪਾਂ ਇੱਕ ਮੋਟਿਵ ਲੈ ਕੇ ਚੱਲਦੇ ਹੁੰਦੇ ਸੀ ਕਿ ਬੇਟਾ, ਬਾਹਰੋਂ ਕਿਸੇ ਤੋਂ ਚਾਕਲੇਟ ਲੈ ਕੇ ਨਹੀਂ ਖਾਣੀ ਹੈਗੀ, ਬਾਹਰੋਂ ਕਿਸੇ ਨੂੰ ਕੋਈ ਕਵੇ ਤੁਸੀਂ ਇੱਥੇ ਜਾਣਾ, ਉਹਨਾਂ ਨਾਲ ਨਹੀਂ ਜਾਣਾ। ਪਰ ਮੈਨੂੰ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਆਪਣਿਆਂ ਤੋਂ ਵੀ ਬਚਾਅ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਕਿਸੇ ਦੇ ਮਨ ਦੇ ਵਿੱਚ ਤੁਹਾਡੇ ਬੱਚੇ ਦੇ ਪ੍ਰਤੀ ਕੀ ਚੱਲ ਰਿਹਾ, ਕਿਸੇ ਨੂੰ ਨਹੀਂ ਪਤਾ ਹੈਗਾ।
1 ਲੱਖ ਬੱਚਿਆਂ ਨੂੰ ਜਿਹੜਾ ਹੈਗਾ ਪੈਡਸ ਜਿਹੜੇ ਆ ਰਮਿੰਦਰ ਆਵਲਾ ਵੱਲੋਂ ਅੱਜ ਉਹ ਵੀ ਟਾਰਗੇਟ ਕਲੀਅਰ ਹੋਇਆ। ਮੈਨੂੰ ਲੱਗਦਾ ਤੁਸੀਂ ਆਣਾ ਸੀ ਤਾਂ ਅੱਜ 1 ਲੱਖ ਵੱਲੋਂ ਕਲੀਅਰ।
ਹਾਂ, ਦੇਖੋ, ਨਹੀਂ ਜੀ, ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ, ਤੁਸੀਂ ਦੇਖੋ, ਇੰਨਾ ਸੋਹਣਾ ਉਪਰਾਲਾ ਕਰ ਰਹੇ ਨੇ। ਮੈਨੂੰ ਨਹੀਂ ਸੀ ਪਤਾ। ਦੇਖੋ, ਮੈਂ ਇੱਥੇ ਆਈ ਹਾਂ ਤਾਂ ਉਹਨਾਂ ਦੀ ਬਦੌਲਤ ਆਈ ਹਾਂ, ਹੈ ਨਾ। ਉਹਨਾਂ ਦੀ ਜੋ ਫਾਊਂਡੇਸ਼ਨ ਹੈ, ਐਂਬੂਲੈਂਸ ਚਲਾ ਰਹੇ ਨੇ ਮਰੀਜ਼ਾਂ ਵਾਸਤੇ। ਤੁਸੀਂ ਦੇਖੋ, ਜ਼ਰੂਰਤਮੰਦ ਨੇ ਜਿਹੜੇ, ਉਹਨਾਂ ਨੂੰ ਦਿੱਲੀ ਤੱਕ ਵੀ ਲੈ ਕੇ ਜਾਂਦੇ ਨੇ। ਇੰਨੇ ਸੋਹਣਾ ਉਪਰਾਲਾ ਕਰ ਰਹੇ ਨੇ, ਉਹ ਆਪਣੀ ਡਿਊਟੀ ਵੀ ਨਿਭਾ ਰਹੇ ਨੇ। ਤੁਸੀਂ ਦੇਖੋ ਕਿ ਸੁਸਾਇਟੀ ਲਈ ਉਹ ਇੰਨੇ ਸੋਹਣੇ ਉਪਰਾਲੇ ਕਰ ਰਹੇ ਨੇ ਔਰ ਜਿਹੜੇ ਇਹ ਬੱਚਿਆਂ ਵਾਸਤੇ ਉਪਰਾਲਾ ਕਰ ਰਹੇ, ਉਹਦੇ ਲਈ ਤਾਂ ਉਹਨਾਂ ਨੂੰ ਦਿਲੋਂ ਸਲੂਟ ਹੈ।
Thank you ma'am.
Thank you so
ਇਹ ਸਨ ਏਕ ਸੋਚ ਫਾਊਂਡੇਸ਼ਨ ਹੈ, ਏਕ ਸੋਚ ਦੇ ਅਨਾਮਿਕਾ ਮੈਡਮ ਹੋਰੀ ਬਕਾਇਦਾ ਇੱਥੇ ਅੱਜ ਗੁਰੂ ਹਰਸਹਾਏ ਦੇ ਵਿੱਚ ਪਹੁੰਚੇ ਸੀ, ਜਿਨ੍ਹਾਂ ਵੱਲੋਂ ਸਕੂਲ ਦੇ ਬੱਚਿਆਂ ਨੂੰ ਗੁੱਡ ਟੱਚ ਬੈਡ ਟੱਚ ਬਾਰੇ ਜਾਣਕਾਰੀ ਦਿੱਤੀ ਗਈ, ਨਾਲ ਹੀ ਸੈਲਫ ਡਿਫੈਂਸ ਦੀ ਗੱਲ ਹੋਈ ਆ। ਆਉਣ ਵਾਲੇ ਸਮੇਂ 'ਚ ਇਦਾਂ ਦੇ ਵੀ ਸੈਮੀਨਾਰ ਲਗਾਏ ਜਾਣਗੇ, ਬੱਚੇ ਆਪਦੀ ਰੱਖਿਆ ਕਿਵੇਂ ਕਰ ਸਕਦੇ ਹੈਗੇ ਆ। ਇਹ ਉਪਰਾਲਾ ਜਿਹੜਾ ਸੀ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਵੀ ਅੱਜ ਗੁਰੂ ਹਰਸਹਾਏ ਦੇ ਵਿੱਚ ਕੀਤਾ ਗਿਆ ਤੇ ਰਮਿੰਦਰ ਸਿੰਘ ਆਵਲਾ ਨੇ ਅੱਜ ਗੁਰੂ ਹਰਸਹਾਏ ਅਤੇ ਜਲਾਲਾਬਾਦ ਚ ਘੁਬਾਇਆ ਪਿੰਡ 'ਚ ਦੋ ਪ੍ਰੋਗਰਾਮ ਜਿਹੜੇ ਸੀ ਵੱਡੇ ਕੀਤੇ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਅੱਜ ਭਰਪੂਰ ਜਾਣਕਾਰੀ ਦਿੱਤੀ ਗਈ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ ਗੁਰੂ ਹਰਸਹਾਏ LIVE।